ਹਮੇਸ਼ਾ ਹੀ ਇਸ ਹੱਕ ਵਿੱਚ ਖੜ੍ਹੇ ਹਾਂ ਕਿ ਚੰਡੀਗੜ੍ਹ ਪੰਜਾਬ ਨੂੰ ਮਿਲਣਾ ਚਾਹੀਦਾ ਹੈ ਔਰ ਆਮ ਆਦਮੀ ਪਾਰਟੀ ਹਮੇਸ਼ਾ ਹੀ ਪੰਜਾਬੀ ਲੋਕਾਂ ਦੇ ਨਾਲ ਖੜੀ ਹੈ। ਪੰਜਾਬੀਆਂ ਦੀ ਸਿਰਜੀ ਹੋਈ ਮੇਨ ਕਹਿ ਲਓ ਕਿ ਸ਼ੁਰੂਆਤ ਹੀ ਪੰਜਾਬ ਵਿੱਚੋਂ ਹੋਈ ਸੀ। ਸੋ ਜਿੱਥੇ ਕਿਤੇ ਚੰਡੀਗੜ੍ਹ ਦਾ ਮਸਲਾ ਉੱਠੇਗਾ, ਅਸੀਂ ਪੰਜਾਬੀਆਂ ਦੇ ਨਾਲ ਖੜ੍ਹੇ ਹਾਂ ਔਰ ਚੰਡੀਗੜ੍ਹ ਨੂੰ ਅਸੀਂ ਆਪਣਾ ਹੀ ਸਮਝਾਂਗੇ ਹਮੇਸ਼ਾ।
ਪੈਰਵਾਈ ਨੂੰ ਲੈ ਕੇ ਸਵਾਲ ਬੜੇ ਉੱਠ ਰਹੇ ਆ ਜੀ।
ਮੈਡਮ, ਉੱਠਿਆ ਹੋਇਆ।
ਪੈਰਵਾਈ ਕਹਿੰਦੇ ਪ੍ਰੋਪਰ ਨਹੀਂ ਕੀਤੀ ਜਾ ਰਹੀ ਪੰਜਾਬ ਦੀ।
ਇਹ ਹੋ ਸਕਦਾ ਕਿ ਵਿਰੋਧੀ ਧਿਰਾਂ ਵੱਲੋਂ ਕੁਝ ਗਲਤ ਅਫਵਾਹੀਆਂ ਅਫਵਾਹਾਂ ਫੈਲਾਈਆਂ ਜਾਂਦੀਆਂ ਹੋਣ, ਪਰ ਜਿੱਥੇ ਕਿਤੇ ਮੈਂ ਕਹਾਂਗੀ ਕਿ ਮਾਨ ਸਾਹਿਬ ਨੇ ਭਾਵੇਂ ਪੰਜਾਬ ਦੇ ਕੋਈ ਵੀ ਮਸਲੇ ਹੋਣ, ਉਹਨਾਂ ਨੂੰ ਮੂਹਰੇ ਲਾ ਕੇ ਹੱਲ ਕਰਾਉਣ ਦੀ ਕੋਸ਼ਿਸ਼ ਕੀਤੀ। ਅਸੀਂ ਕਿਸੇ ਵੀ ਪੱਖੋਂ ਪਿੱਛੇ ਨਹੀਂ ਹਟਾਂਗੇ।
ਮੈਡਮ, ਉਹਨਾਂ ਨੇ ਤਾਂ ਦਸ ਏਕੜ ਜ਼ਮੀਨ ਜਿਹੜੀ ਹੈ ਲੈ ਲਈ ਹੈ ਚੰਡੀਗੜ੍ਹ ਦੇ ਵਿੱਚ ਔਰ ਬਾਰਾਂ ਏਕੜ ਜਿਹੜੀ ਆ ਉਹ ਦੇ ਦਿੱਤੀ ਹੈ ਹਰਿਆਣਾ ਦੇ ਵਿੱਚ, ਲੇਕਿਨ ਅਸੀਂ ਕਿਵੇਂ ਕਹਿ ਸਕਦੇ ਹਾਂ ਕਿ ਵੀ ਅਸੀਂ ਉਹਨਾਂ ਨੂੰ ਰੋਕ ਲਾਂਗੇ ਜਾਂ ਅਸੀਂ ਕੁਝ ਕਰ ਲਾਂਗੇ?
ਬਹੁਤ ਸਾਰੇ ਅਸੀਂ ਕੋਰਟ 'ਚ ਵੀ ਜਾਵਾਂਗੇ, ਅਸੀਂ ਸਾਰੇ ਹੱਥਕੰਡੇ ਅਪਣਾਵਾਂਗੇ, ਜਿੱਥੇ ਅਸੀਂ ਖੜ੍ਹ ਸਕਦੇ ਅਸੀਂ ਖੜਾਂਗੇ, ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ।
ਮੈਡਮ, ਗਿੱਦੜਬਾਹਾ ਤੁਸੀਂ ਜਾ ਕੇ ਆਏ ਹੋ ਜੀ, ਬਾਈ ਇਲੈਕਸ਼ਨ ਚੱਲ ਰਿਹਾ, ਬੜੀ ਵੱਡੀ ਹੌਟ ਸੀਟ ਬਣੀ ਹੋਈ ਹੈ, ਕੀ ਸਿਨੈਰੀਓ ਕੀ ਲੱਗ ਰਹੀ ਹੈ?
ਦੇਖੋ ਜੀ, ਗਿੱਦੜਬਾਹਾ ਦੇ ਵਿੱਚ ਜਦੋਂ ਦੀ ਮੈਂ ਵਿਚਰ ਰਹੀ ਹਾਂ, ਤਕਰੀਬਨ ਪੰਦਰਾਂ ਦਿਨ ਹੋ ਗਏ ਔਰ ਲੋਕਾਂ ਨੇ ਆਪਣਾ ਮੂਡ ਬਿਲਕੁਲ ਬਦਲਿਆ ਹੋਇਆ। ਜਿਵੇਂ ਕਿ ਪਹਿਲਾਂ ਇਹ ਕਾਂਗਰਸ ਦਾ ਗੜ੍ਹ ਬਣ ਗਿਆ ਸੀ ਜਾਂ ਕਹਿ ਲਓ ਕਿ ਪਹਿਲਾਂ ਅਕਾਲੀਆਂ ਨੇ ਇਹਨੂੰ ਗੜ੍ਹ ਬਣਾਇਆ ਹੋਇਆ ਸੀ। ਸੋ ਇਸ ਵਾਰ ਲੋਕ ਪੂਰੀ ਤਰ੍ਹਾਂ ਤਿਆਰ ਨੇ ਕਿ ਅਸੀਂ ਆਮ ਆਦਮੀ ਪਾਰਟੀ ਨੂੰ ਜਿਤਾਵਾਂਗੇ ਔਰ ਬੜੀ ਵੱਡੀ ਲੀਡ ਨਾਲ ਅਸੀਂ ਇਹ ਜਿਹੜੀ ਸੀਟ ਜਿੱਤਾਂਗੇ।
ਮਨਪ੍ਰੀਤ ਸਿੰਘ ਬਾਦਲ ਵੀ ਹੈ ਜੀ, ਹੁਣ ਕੱਲ੍ਹ ਕੇਜਰੀਵਾਲ ਸਾਹਿਬ ਵੀ ਆ ਰਹੇ ਚੰਡੀਗੜ੍ਹ ਦੇ ਵਿੱਚ।
ਜੇ
ਦੇਖੋ ਜੀ, ਹਰੇਕ ਨੂੰ ਹੱਕ ਹੈ ਆਪਣਾ ਪ੍ਰਚਾਰ ਕਰਨ ਦਾ, ਪਰ ਜੇਕਰ ਮਨਪ੍ਰੀਤ ਸਿੰਘ ਬਾਦਲ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਵੀ ਲੋਕ ਭਲੀ ਭਾਂਤੀ ਜਾਣਦੇ ਆ। ਉੱਥੋਂ ਦੇ ਬਾਜ਼ਾਰਾਂ 'ਚ ਜਾ ਕੇ ਉੱਥੋਂ ਦੇ ਸ਼ਹਿਰ ਦੇ ਲੋਕਾਂ ਨੂੰ ਖਾਸ ਕਰ ਪੁੱਛਿਆ ਜਾਵੇ ਕਿ ਕਿਸ ਤਰ੍ਹਾਂ ਦਾ ਵਿਵਹਾਰ ਰਿਹਾ, ਕਬਜ਼ੇ ਕਰਾਉਣ ਵਾਲੇ ਮੰਤਰੀ ਕਿਸ ਤਰ੍ਹਾਂ, ਸੋ ਸਾਰਾ ਕੁਝ ਲੋਕਾਂ ਨੇ ਸਾਹਮਣੇ ਲਿਆ ਦੇਣਾ।
ਮੈਡਮ, ਬਿਆਨਬਾਜ਼ੀ ਜਿਸ ਤਰ੍ਹਾਂ ਦੀ ਲੀਡਰਾਂ ਦੀ ਆ ਰਹੀ ਹੈ ਲਗਾਤਾਰ, ਤੁਸੀਂ ਦੇਖ ਰਹੇ ਹੋ ਕਿ ਗਿੱਦੜਬਾਹਾ ਤੋਂ ਜਿਸ ਤਰ੍ਹਾਂ ਦੀ ਬਿਆਨਬਾਜ਼ੀ ਆ ਰਹੀ ਹੈ ਆਪੋਜੀਸ਼ਨ ਵੱਲੋਂ ਖਾਸ ਕਰਕੇ, ਚਾਹੇ ਉਹ ਭਾਜਪਾ ਵੱਲੋਂ ਦਿੱਤੇ ਜਾ ਰਹੇ, ਚਾਹੇ ਕਾਂਗਰਸ ਵੱਲੋਂ ਦਿੱਤੇ ਜਾ ਰਹੇ, ਕੀ ਲੱਗ ਰਿਹਾ ਤੁਹਾਨੂੰ ਕਿ ਇਸ ਤਰ੍ਹਾਂ ਦੀ ਬਿਆਨਬਾਜ਼ੀ?
ਦੇਖੋ, ਬਿਆਨਬਾਜ਼ੀ ਮੈਂ ਤਾਂ ਇਹ ਕਹਾਂਗੀ ਕਿ ਜਿਤਾਉਣਾ ਲੋਕਾਂ ਨੇ ਹੁੰਦਾ, ਜੋ ਇਮੇਜ ਤੁਹਾਡਾ ਲੋਕਾਂ ਦੇ ਵਿੱਚ ਹੈ ਉਹ ਲੋਕਾਂ ਨੇ ਹੀ ਤੁਹਾਡੇ ਨਾਲ ਖੜ੍ਹਨਾ ਹੁੰਦਾ। ਸੋ ਅਨਨੈਸੈਸਰੀ ਕਿਸੇ 'ਤੇ ਬਿਨਾਂ ਮਤਲਬ ਦੇ ਐਲੀਗੇਸ਼ਨ ਲਾਉਣਾ, ਮੈਂ ਕਦੇ ਵੀ ਉਸ ਦੇ ਹੱਕ 'ਚ ਨਹੀਂ ਜਾਵਾਂਗੀ। ਸੋ ਜੋ ਕੋਈ ਇਮੇਜ ਹੈ ਕਿਸੇ ਲੀਡਰ ਦੀ, ਉਹ ਲੋਕਾਂ ਦੇ ਸਾਹਮਣੇ ਔਰ ਲੋਕ ਉਸ ਨੂੰ ਜਵਾਬ ਦੇਣ।
ਜਿਸ ਤਰ੍ਹਾਂ ਲਿਸਟਾਂ ਜਾਰੀ ਹੋ ਰਹੀਆਂ ਕਿ ਅਸੀਂ ਆਹ ਕੰਮ ਵੀ ਕਰਾਵਾਂਗੇ ਜੀ, ਅਸੀਂ ਆਹ ਕੰਮ ਕਰਾਵਾਂਗੇ ਕੇਂਦਰ ਤੋਂ ਲਿਆ ਕੇ, ਤਾਂ ਲੱਗ ਰਿਹਾ ਤੁਹਾਨੂੰ ਵੀ ਕੇਂਦਰ ਤੋਂ ਇਕੱਲਾ ਜਿਹੜਾ ਇੱਕ ਏਰੀਏ ਦੇ ਵਿੱਚ?
ਦੇਖੋ, ਲਾਰੇਬਾਜ਼ੀ ਜਾਂ ਕਹਿ ਲਓ ਕਿ ਉਹ ਚੀਜ਼ ਕੋਈ ਵੀ ਲੋਕਾਂ ਨੂੰ ਭਰਮਾਉਣਾ ਇਲੈਕਸ਼ਨ ਦੇ ਦਿਨਾਂ ਦੇ ਵਿੱਚ, ਸੋ ਇਹ ਵੈਸੇ ਵੀ ਇਲੈਕਸ਼ਨ ਕਮਿਸ਼ਨ ਉਹਦੇ 'ਤੇ ਨੋਟਿਸ ਲੈ ਸਕਦਾ ਕਿ ਤੁਸੀਂ ਇਸ ਤਰ੍ਹਾਂ ਦੇ ਬਿਆਨਬਾਜ਼ੀ ਕਰਾਂਗੇ। ਸੋ ਕੋਸ਼ਿਸ਼ ਕਰ ਰਹੇ ਨੇ, ਪਰ ਲੋਕ ਜਾਣਦੇ ਆ ਨਾ।
ਅੱਛਾ ਮੈਡਮ, ਲੱਗਦਾ ਤੁਹਾਨੂੰ ਇਹ ਬਾਈ ਇਲੈਕਸ਼ਨ ਜਿਹੜਾ ਪੰਜਾਬ ਦਾ ਹੈ, ਇਸ ਸਾਈ ਦੀ ਤਸਵੀਰ ਕਲੀਅਰ ਕਰ ਦੂਗਾ ਜੀ?
ਬਹੁਤ ਕੁਛ ਕਲੀਅਰ ਕਰੇਗਾ, ਜਿਵੇਂ ਕਿ ਦੂਜੀਆਂ ਪਾਰਟੀਆਂ ਜੋ ਦਾਅਵੇ ਕਰਦੀਆਂ ਨੇ ਉਹਦੇ ਬਾਰੇ ਵੀ ਬਹੁਤ ਕੁਛ ਕਲੀਅਰ ਕਰੇਗਾ। ਸੋ ਥੋੜ੍ਹੇ ਦਿਨ ਰਹਿ ਗਏ, ਸਭ ਕੁਛ ਸਾਹਮਣੇ ਆ ਹੀ ਜਾਏਗਾ।
ਆਮ ਆਦਮੀ ਕਲੀਨਿਕ ਦੇ ਉਹਨਾਂ ਦੇ ਨਾਂ ਬਦਲਣ ਦੀ ਚਰਚਾ ਚੱਲ ਰਹੀ ਹੈ ਜੀ, ਕਿਸ ਤਰ੍ਹਾਂ?
ਨਾਮ ਬਦਲਣ ਨਾਲ ਮੈਨੂੰ ਨਹੀਂ ਲੱਗਦਾ ਕਿ ਕੋਈ ਫਰਕ ਪੈਂਦਾ। ਸਰਕਾਰ ਦਾ ਜੋ ਬੇਸਿਕ ਮੁੱਦਾ ਹੈ ਉਹ ਲੋਕਾਂ ਤੱਕ ਸਹੂਲਤਾਂ ਪਹੁੰਚਾਉਣੀਆਂ ਔਰ ਉਹਦੇ ਵਿੱਚ ਅਸੀਂ ਬਹੁਤ ਜ਼ਿਆਦਾ ਕਾਮਯਾਬ ਹੋਏ ਹਾਂ। ਸੋ ਇਹ ਸਰਕਾਰ ਦੀ ਕਹਿ ਲਵਾਂਗੇ ਇੱਕ ਤਰ੍ਹਾਂ ਨਾਲ ਵੱਡੀ ਪ੍ਰਾਪਤੀ ਹੈ।